ਅੱਜ ਜਸੀਂ ਪਹੁੰਚੇ ਹਾਂ ਜ਼ਿਲ੍ਹਾ ਗਰਦਾਸਪੁਰ ਦੇ ਡੇਰਾ ਬਾਬਾ ਨਾਨਕ ਪਿੰਡ ਪਖੋਗੇ ਜਿੱਥੇ ਕਿ ਸਭ ਤੋਂ ਵੱਧ ਇਹ ਇਲਾਕਾ ਜਿਹੜਾ ਪ੍ਰਭਾਵਤ ਹੋਇਆ ਹੈ ਹਜ਼ਾਰ ਦੇ ਨਾਲ ਸੋ ਸਾਡੇ ਨਾਲ ਇਸ ਪਿੰਡ ਦੇ ਜੋ ਨੌਜਵਾਨ ਨੇ ਉਹ ਮਜ਼ਦੂਰ ਨੇ ਇਹਨਾਂ ਨਾਲ ਗੱਲਬਾਤ ਕਰਕੇ ਸਹੀ ਜਾਣਦੇ ਆ ਇਸ ਪਿੰਡ ਦੀ ਕੰਡੀਸ਼ਨ ਬੇਕ੍ਰੀਡਲ ਸੋ ਵੈਰੀ ਗੁੱਡ ਅਰੇ ਸਭ ਤੋਂ ਪਹਿਲਾਂ ਜਿਹੜਾ ਵਾ ਇਹ ਤੁਹਾਡੇ ਪਿੰਡ 'ਚ ਇਹ ਜਿਹੜਾ ਮਤਲਬ ਪਾਣੀ ਇਹ ਭਾਜੀ ਸਾਡੇ ਪਿੰਡ ਦੇ ਵਿੱਚ ਕਿਦਾਂ ਸਿਸਟਮ ਬਣਿਆ ਵਾ ਵੀ ਪਾਣੀ ਪਹਿਲੋਂ ਤੋਂ ਆ ਗਿਆ ਹੋਗਾ ਪਿਛੇ ਜਿਹੜਾ ਪਾਰ ਹੈਗਾ ਪਹਿਲੋਂ ਜਦੋਂ ਪਾਣੀ ਆ ਗਿਆ ਵਾ ਤੇ ਥੋੜੀ ਥੋੜੀ ਲੋਸਮੈਂਟ ਕਰਦੇ ਰਹੇ ਲੋਕ ਜਾਂਦੇ ਰਹੇ ਬੰਨ ਬੰਦੇ ਰਹੇ ਬੰਦੇ ਰਹੇ ਵੀ ਚਲੋ ਬਚਾਅ ਹੋ ਜੇ ਹਰ ਇੱਕ ਬੰਦੇ ਦਾ ਤੇ ਰਾਤ 2 ਵਜੇ ਤੱਕ ਜਿਹੜੇ ਫੌਜੀਆ ਨੇ ਬਹੁਤ ਮਦਦ ਕੀਤੀ ਸਾਡੇ ਪਿੰਡ ਦੇ ਵੀ ਛੇਛੇ ਦੀ ਆਜੋ ਵੀ ਆਪਣਾ ਬੰਨ ਬੰਨ ਲਈਏ ਵੀ ਤੇ ਬਾਬਾ ਜੀ ਇਹਨਾਂ ਨੇ ਪਹਿਲਾਂ ਇਹ ਗੱਲ ਦੱਸੋ ਕਿ ਜਦੋਂ ਮਤਲਬ ਇਹ ਪਾਣੀ بارش ਤਾਂ ਹੋ ਹੀ ਰਹੀਆਂ ਸੀ ਮਤਲਬ ਥੋੜਾ ਬੋਤ ਪਾਣੀ ਪਹਿਲਾਂ ਆ ਗਿਆ ਕਿ ਜੱਕਦਮ ਜਾਂ ਚੜ ਗਿਆ ਇਹ ਆਪਣਾ ਪਹਿਲਾਂ ਥੋੜਾ ਜਿਹਾ ਪਾਣੀ ਆਇਆ ਫਿਰ ਜੱਕਦਮ ਪਾਣੀ ਚੜ ਗਿਆ ਵਾ ਫਿਰ ਰਾਤ ਜਦੋਂ ਜਿਹੜੀ ਰਾਤ ਜਿਹੜੀ ਬਹੁਤ ਜ਼ਿਆਦਾ ਪਾਣੀ ਜਦੋਂ ਚੜ ਗਿਆ ਵਾ ਨਾ ਇਸ਼ਤ 20 ਤਰੀਕ ਵਾਲੇ ਦੀ ਦਿਨ ਦੀ ਗੱਲ ਹੈ ਮੇਰੇ ਹਿਸਾਬ ਨਾਲ 13 ਆ ਤੇ ਜਿਹੜਾ ਬਹੁਤ ਪਾਣੀ ਚੜਦਾ ਰਿਹਾ ਚੜਦਾ ਰਿਹਾ ਫਿਰ ਉਹਨਾਂ ਬੰਨ ਬੰਨਨ ਦੀ ਕੋਸ਼ਿਸ਼ ਕੀਤੀ ਫਿਰ ਜਦੋਂ ਉਹਨਾਂ ਨੇ ਲੋਸਮੈਂਟ ਆਖਰੀ ਲੋਸਮੈਂਟ ਕਰਤੀ ਵੀ ਬੰਨ ਟੁੱਟ ਗਿਆ ਵਾ ਤੋ ਇਹ ਆਪਣੋ ਆਪਣਾ ਜਿਹੜਾ ਵਾ 25 ਨੂੰ ਪਾਣੀ ਹੈ ਸੀ ਇਸ ਪਿੰਡ ਦੇ ਵਿੱਚ ਹੀ ਜਾਣੀ ਹੈ ਹਾਂਜੀ 25 ਨੂੰ ਵੀ ਹੈਗਾ ਸੀਗਾ ਉਹ ਪਾਰ ਹੀ ਸੀਗਾ ਪਾਰ ਹੀ ਤੇ ਮੀਆਂ ਦਾ ਪਾਣੀ ਜਿਹੜਾ 2-2 ਫੁੱਟ ਮੀਆਂ ਦੇ ਪਾਣੀ ਜਿਹੜਾ ਪੈਲੀਆਂ ਦੇ ਵਿੱਚ ਹਾਂਜੀ ਪਿੰਡ ਉਦੋਂ ਪਿੰਜ ਸਾਫ਼ ਹੀਗਾ ਸੇਫ ਹੀ ਸਾਡਾ ਇਹ ਸਭ ਜਦੋਂ ਇਹ ਪਾਣੀ ਚੜਿਆ ਵਾ 26 ਤੋਂ 10 ਰੇਜ ਉਦੋਂ ਕਿਸ ਟਾਈਮ ਜਿਹੜਾ ਵਾ ਤੁਸੀਂ ਜਿਹੜੀ ਰੈਸ਼ ਆ ਉਹ ਕੁੱਟ ਦੇ ਕੇ ਜਾਂ ਧੱਲੇ ਇਹ ਭਾਜੀ ਇਹ ਜੱਕਦਮ ਥੋੜਾ ਬੁਦਾ ਸਾਡੇ ਕੋਲ ਸਮਾਨ ਜਿੰਨਾ ਵੀ ਚੜ ਗਿਆ ਵਗਾ ਖਾਣ ਪੀਣ ਦਾ ਮਣਾ ਮੋਟਾ ਜਿਹੜਾ ਹੈਗਾ ਸੀ ਪਹਿਲਾਂ ਉਹ ਚੜ ਗਿਆ ਤੇ ਆਟਾ ਵਗੈਰਾ ਥੋੜਾ ਜਿਹਾ ਉਹ ਚੜ ਗਿਆ ਕੋਠੇ ਤੇ ਤੇ ਮੁੜ ਕੇ ਸਾਨੂੰ ਮਤਲਬ 15 20 ਮਿੰਟਾਂ ਦੇ ਵਿੱਚ ਪਾਣੀ ਇੰਨਾ ਜ਼ਿਆਦਾ 6 6 ਫੁੱਟ ਹੋ ਗਿਆ ਵੀ ਸਾਨੂੰ ਕੋਈ ਮੌਕਾ ਨਹੀਂ ਦੱਬੂਵੇ ਮਾਰਨ ਦਾ ਜਿਹੜਾ ਮੌਕਾ ਨਹੀਂ ਭਾਜੀ ਸਾਨੂੰ ਦਿੱਤਾ ਇਦਾਂ ਦਾ ਹਾਲਾਤ ਬਣ ਗਏ ਫੇਰੀ ਮੀਂਹ ਸਾਰੀ ਰਾਤ ਵਰਦਾ ਰਿਹਾ ਮਨੇਰੀ ਮੀਂਹ ਪੈਂਦਾ ਉੱਤੇ ਸਾਰੀ ਰਾਤ ਮਤਲਬ ਮੀਂਹ ਉਹਦੇ ਵਿੱਚ ਹੀ ਕੱਟੀ ਹੈਗੀ ਸਾਰੀ ਰਾਤ ਕਿੰਨਾ ਜਿਹੜਾ ਤੁਹਾਡਾ ਹੁਣ ਤੱਕ ਜਿਹੜਾ ਨੁਕਸਾਨ ਹੋ ਗਿਆ ਸਾਡਾ ਨੁਕਸਾਨ ਇੱਥੋਂ ਤੱਕ ਨੁਕਸਾਨ ਹੋ ਗਿਆ ਵਾ ਪੀ ਮਤਲਬ ਜਿਰਾਈਆਂ ਤੱਕ ਸੋਫੇ ਬੈੱਡ ਜਿਹੜੇ ਜੋ ਵੀ ਲੋਕਾਂ ਦਾ ਸਮਾਨ ਹੀ ਸਾਰਾ ਹੀ ਮਤਲਬ ਤੈਸ਼ਮੈਸ਼ ਹੋ ਗਿਆ ਵਗਾ ਕੁਝ ਵੀ ਤੱਕ ਨਹੀਂ ਲੋਕਾਂ ਦੇ ਜਿਹੜੇ ਕਾਗਜ਼ ਵੀ ਹੈਗੇ ਆ ਆਧਾਰ ਕਾਰਡ ਵਗੈਰਾ ਉਹ ਵੀ ਰੁੜ ਗਏ ਆ ਸਾਰੇ ਲੋਕਾਂ ਦੇ ਉਹ ਡਾਕੂਮੈਂਟ ਤੱਕ ਜਿਹੜੇ ਕਹਿ ਸਕਦੇ ਮਤਲਬ ਸਾਰੇ ਹੋ ਗਏ ਨੇ ਹਾਂ ਜੀ ਡਾਕੂਮੈਂਟ ਤੱਕ ਵੀ ਸਭ ਕੁਝ ਰੁੜ ਗਿਆ ਲੋਕਾਂ ਨੇ ਮੌਕਾ ਨਹੀਂ ਦਿੱਤਾ ਪਣੀ ਨੇ ਮਤਲਬ ਇਦਾਂ ਇੰਨਾ ਦਾ ਹਾਲਾਤ ਜਿਹੜਾ ਬੱਤਰ ਬਣ ਗਿਆ ਹੈਗਾ ਇਸ ਪਿੰਡ ਦੇ ਵਿੱਚ ਫਿਰ ਜਿਹੜੀਆਂ ਮਤਲਬ ਪ੍ਰਸ਼ਾਸਨ ਲੋ ਜਾਂ ਲੋਕਾਂ ਨੂੰ ਜਿਹੜੀਆਂ ਸਾਂਝਤਾ ਨੂੰ ਸੇਵਾ ਕਰਦੇ ਉਹ ਫਿਰ ਕਿੱਦਾਂ ਇੱਥੇ ਪਹੁੰਚ ਦੇ ਦੀ ਸੀ ਉਹ ਕੀ ਕੀਤਾ ਵੀ ਜਦੋਂ ਥੋੜੀ ਰੋਟੀ ਪਾਣੀ ਇੱਕ ਦਿਨ ਜਿਹੜਾ ਇੱਕ ਦਿਨੇ ਆਣਾ ਜਿਹੜਾ ਨੰਗਿਆ ਵਾ ਜਿੱਦਣ ਮਨੇਰਸਰ ਪਾਣੀ ਆਇਆ ਵਾ ਉਸ ਦਿਨ ਸਾਰਾ ਦਿਨ ਲੋਕ ਭੁੱਖੇ ਮਰਿਆ ਕਿਉਂਕਿ ਪਾਣੀ ਬਹੁਤ ਜਿਆਦਾ ਚੜ ਗਿਆ ਸੀ ਤੇ ਨੰਗਨ ਦਾ ਕਿਤੇ ਵੀ ਨਿਕਾਸ ਜਿਹੜਾ ਹੈ ਨਹੀਂ ਫਿਰ ਹੌਲੀ ਹੌਲੀ ਪਾਣੀ ਡਾਊਨ ਹੁੰਦਾ ਗਿਆ ਫਿਰ ਸਾਡੇ ਪਿੰਡ ਦੇ ਵਿੱਚ ਲੋਕੀ ਬਾਹਰਲੇ ਪਿੰਡਾਂ ਤੋਂ ਆਣ ਕੇ ਪਹੁੰਚਦੇ ਰਹੇ ਪਾਣੀ ਪਚੰਦੇ ਰਹੇ ਰੋਟੀ ਬਾਣੀ ਪਹੁੰਚਾਉਂਦੇ ਰਹੇ ਥੋੜਾ ਥੋੜਾ ਫਿਰ ਚਲੋ ਲੋਕ ਸੇਫ ਹੋਣਾ ਹੋਣਾ ਸ਼ੁਰੂ ਹੋ ਗਏ ਥੋੜੇ ਬੋਤੇ ਤੁਸੀਂ ਦੱਸਿਓ ਜਨਾ ਗੱਲ ਵੀ ਇੱਕ ਦਿਨ ਜਿਹੜੇ ਰੇ ਭੁੱਖੇ ਉਹ ਕਿਹੜੇ ਦਿਨ ਭੁੱਖੇ ਰਹੇ ਉਹ ਦਿਨ 26 ਤਰੀਕ ਵਾਲੇ ਦਿਨ ਦੀ ਗੱਲ ਹੈ ਜਿਹੜੀ ਉਹ ਸਾਰਾ ਦਿਨ ਜਿਹੜਾ ਪਾਣੀ ਚੱਲਦਾ ਰਿਹਾ ਸਾਰਾ ਦਿਨ ਆਉਂਦਾ ਰਿਹਾ ਪਾਣੀ ਉਸ ਦਿਨ ਪੁੱਖੇ ਬਹੁਤ ਜ਼ਿਆਦਾ ਲੋਕ ਰਹੇ ਹੈਗੇ ਉਲਤ ਤਕਰੀਬਨ ਜਦੋਂ ਮਲੇ ਸਾਰਾ ਪਹਾੜ ਪ੍ਰਭਾਵਿਤ ਹੋ ਗਿਆ ਮਤਲਬ ਤਕਰੀਬਨ ਫਿਰ ਮਤਲਬ ਕਹਿ ਸਕਦੇ ਆ ਆਪਾਂ ਆਰਾਮ ਦੇ ਨਾਲ ਲੋਕ ਇੱਧਰ ਦੇ ਜਿਹੜੇ ਸੁੱਤੇ ਨਹੀਂ ਆ ਗਏ ਹਾਂਜੀ ਜਿਹੜੀ ਉਹ ਸਾਰੀ ਰਾਤ ਆ ਨਾ ਉਹ ਵੀ ਨਹੀਂ ਸੁੱਤੇ ਜਿਹੜੇ ਦੇਨ 26 ਤਰੀਕ ਉਹ ਵੀ ਨਹੀਂ ਸੁੱਤੇ ਫਿਰ ਅਗਲੇ ਦਿਨ ਰਾਤ ਹੀ ਫਿਰ ਸੁਭਾਵਨਾ ਪਿੱਛੋਂ ਪਾਣੀ ਦੀ ਹੈਗੀ ਸੀ ਜਿਹੜੀ ਵੀ ਮਤਲਬ ਕਹਿੰਦੇ ਛੜਨਾ ਵਾ ਉਹ ਦਿਨ ਵੀ ਸਾਰੀ ਰਾਤ ਜਿਹੜੇ ਲੋਕ ਨਹੀਂ ਸੁੱਤੇ ਵੀ ਆਪਣੇ ਦੇਖਦੇ ਰਹੇ ਵੀ ਕਿਤੇ ਪਾਣੀ ਜ਼ਿਆਦਾ ਨਾ ਸਾਡੀਆਂ ਛੱਤਾਂ ਤੱਕ ਤੇ ਪਾਣੀ ਚੜ ਗਿਆ ਹੈ ਵੀ ਸਾਡੇ ਕੋਠਿਆਂ ਤੇ ਪਾਣੀ ਨਾ ਚੜਜੇ ਮਤਲਬ ਆਮ ਦੀ ਜਿੱਦ ਕਹਿ ਦਈਏ ਲੋੜਾਂ ਦੀ ਜਿੱਦਾਂ ਮਤਲਬ ਆ ਨਸਾਨ ਚੱਲ ਫਿਰ ਸਕਦਾ ਮਤਲਬ ਇਸ ਇਦਾਂ ਦੇ ਦੇਣ ਜਿਹੜੇ ਕਟਨੇ ਮਤਲਬ ਕਿੱਦਾਂ ਬਲਗਦਾ ਬਹੁਤ ਬਾਜੀ ਬਹੁਤ ਜ਼ਿਆਦਾ ਹੀ ਮੁਸ਼ਕਲ ਹੋ ਰਹੀ ਆ 2 2 3 3 ਇੰਚ ਜਿਹੜਾ ਘਰਾਂ ਦੇ ਵਿੱਚ ਰਿਬ ਜੰਮ ਗਈ ਆ ਲੋਕ ਇੰਨੀ ਪਰੇਸ਼ਾਨੀ ਹੋ ਰਹੀ ਆ ਬੱਤੀ ਵੀ ਨਹੀਂ ਆ ਰਹੀ ਮਤਲਬ ਪਾਣੀ ਨਹੀਂ ਕਿਤੇ ਲੱਭ ਰਿਹਾ ਗਾ ਲੋਕ ਤੁਸੀਂ ਹੱਥ ਦੇਖ ਸਕਦੇ ਹੋ ਕਿੱਦਾਂ ਕਮਰਿਆਂ ਦੇ ਅੰਦਰ ਜਿਹੜੇ ਹਾਲਾਤ ਜਿਹੜੇ ਬਣ ਗਏ ਨੇ ਬਹੁਤ ਹੀ ਲੋਕਾਂ ਨੂੰ ਤੰਗੀ ਆ ਰਹੀ ਆ ਅਸੀਂ ਪ੍ਰਸ਼ਾਸਨ ਲੱਗੇ ਇਹੀ ਮੰਗ ਕਰਦੇ ਆ ਸਿਰਫਾਨੂੰ ਬੋਧਾਣਾ ਦਿੱਤਾ ਜਾਏ ਸਾਨੂੰ ਜਿਹੜਾ ਸਾਡਾ ਨੁਕਸਾਨ ਹੋਇ ਮਤਲਬ ਨਿਕਲੇ ਸਰਕਾਰ ਸਾਨੂੰ ਦੇਵੇ ਅਸੀਂ ਬਹੁਤ ਉਹਦੇ ਧੰਨਵਾਦੀ ਆ ਕਿ ਲੱਗਦਾ ਜਲਦੀ ਬੇ ਪ੍ਰਭਾਵਤ ਹੋਣ ਤੇ ਫਿਰ ਜਿੱਦਾਂ ਇਹ ਮੋੜ ਤੋਂ ਜਿਹੜਾ ਟਾਈਮ ਲੱਗੇ ਹੋਇਆ ਕਿ ਨਾ ਸਮਝ ਇਹ ਟਾਈਮ ਘਟੋੜ 5-4 ਸਾਲ ਲੱਗ ਸਕਦੇ ਹੈ ਕਿ ਜਿੱਦਾਂ ਦੇ ਹਾਲਾਤ ਬਣ ਗਏ ਹਾਂ ਜੀ ਪਿੱਛੇ ਚ ਲੱਗੇ ਹੈਗੇ ਜਿੱਦਾਂ ਦੇ ਹਾਲਾਤ ਬਣ ਗਏ ਹੈਗੇ ਹੋ ਕਿ ਆਮ ਮਜ਼ਦੂਰ ਜਿਹੜਾ ਪਹਿਲਾਂ ਹੀ ਜਿਹੜਾ ਮਤਲਬ ਗਰੀਬੀ ਦੇ ਜਿਹਦੇ ਵਿੱਚ ਪਸ਼ਪਸ਼ਾ ਹੁੰਦਾ ਵਾ ਤੇ ਇਦਾਂ ਦੀ ਜਦੋਂ ਵਿੱਚ ਛੱਟਾਂ ਵੱਜ ਜਾਂਦੇ ਕੁਦਰਤਿਆ ਆਤ ਵੱਜਦੇ ਉਹਦੇ ਉੱਤੇ ਬਹੁਤ ਜ਼ਿਆਦਾ ਉਹਦੇ ਬਹੁਤ ਇੱਥੇ ਤੇ ਇਦਾਂ ਦਾ ਸਿਸਟਮ ਹੈ ਲੋਕਾਂ ਦਾ ਵੀ ਮਤਲਬ ਉਹੀ 4-500 ਰੁ ਉਹ ਇਤੋਂ ਤੱਕ ਹੀ ਸਹਿਮਤ ਆ ਬਸ ਲੋਕ ਗਾੜੀ ਮਤਲਬ ਕੁਛ ਨਹੀਂ ਹੈਗਾ ਇਦਾਂ ਦਾ ਸਿਟUATION ਨੇ ਕਿੰਨੇ ਤੁਹਾਡੇ ਪਿੰਡ 'ਚ ਜਿਹੜੇ ਮਤਲਬ ਕੱਚੇ ਕੋਠੇ ਜਿਹੜੇ ਹੋਂ ਤੱਕ ਮਤਲਬ ਇਹ ਸਾਰ ਹਰ ਇੱਕ ਪਾਸੇ ਸਾਡੇ ਪਿੰਡ ਦੇ ਵਿੱਚ ਕਾਹੇ ਕੱਚੇ ਕੋਠੇ ਘਰੋ ਘਰ 20 25 ਜਿਹੜੇ ਘਰ ਮਤਲਬ ਕੱਚੇ ਹੀ ਗਏ ਤੇ ਲੈਂਟਰਾਂ ਵਾਲੇ ਵੀ ਜਿਹੜੇ ਘਰ ਆ ਉਹ ਵੀ ਕਈ ਕੰਦਾਂ ਡਿੱਗ ਗਿਆ ਨੇ ਤੁਹਾਨੂੰ ਉਹ ਵਿਖਾ ਦਾਂਗੇ ਉਸ ਸਾਈਡ ਤੋਂ ਜਿਹੜੇ ਆ ਨਾ ਉਸ ਸਾਈਡ ਤੋਂ ਜਿਹੜਾ ਪਾਣੀ ਨਾਲ ਵਚਾ ਉਹ ਕੰਧਾਂ ਲੈਂਟਰਾਂ ਦੀਆਂ ਡਿੱਗੀਆਂ ਤੇ ਤੇੜਾਂ ਮਤਲਬ ਲੈਂਟਰਾਂ ਵਾਲੇ ਕਮਰੇ ਜੀ ਪੈ ਗਈਆਂ ਵਾ ਜਿਹੜੇ ਸਾਰੇ ਫਰਸ਼ ਕੰਧਾਂ ਲੋਕਾਂ ਦੀਆਂ ਬੈ ਗਈਆਂ ਵਗੀਆਂ ਮਤਲਬ ਕਈ ਮੈਂ ਵੀਡੀਓ ਦੇਖਿਆ ਸੋਚਣ ਵੀਡੀਓ ਤੇ ਜਾਂ ਆਹ ਦੀ ਘੜੀ ਬਣੀ ਆ ਤੇ ਤੁਸੀਂ ਸਾਡੇ ਮਤਲਬ ਰਹਿਣ ਵਿਚਰਾ ਕਰਦੇ ਨਹੀਂ ਕੋਈ ਨਹੀਂ ਜੋ ਇਸ ਜੀ ਇਸ ਚੀਜ਼ ਤੇ ਨਹੀਂ ਕੋਈ ਵੀ ਨਹੀਂ ਹਾਮੀ ਭਰੀ ਕਿਸੇ ਨੇ ਵੀ ਪ੍ਰਸ਼ਾਸਨ ਨੇ ਤੇ ਆਪੋ ਆਪਣੀ ਟੀਮਾਂ ਲਗਾਤੀਆਂ ਵੀ ਤੁਹਾਨੂੰ ਮਤਲਬ ਛੇਫ ਜਿਹੜੀਆਂ ਜਗ੍ਹਾ ਤੇ ਤੁਹਾਨੂੰ ਲਾ ਦੇ ਇੱਥੇ ਪ੍ਰਸ਼ਾਸਨ ਦੀ ਟੀਮ ਜਿਹੜੀ ਆ ਅਜੇ ਤੱਕ ਮਤਲਬ ਕੋਈ ਨਹੀਂ ਪਹੁੰਚਿਆ ਹੈਗਾ ਵੀ ਕੱਲ ਵੀ ਆ ਤੇ ਉਹ ਵੀ ਉੱਤੇ ਉੱਤੇ ਹੋ ਗਏ ਚਲ ਗਏ ਹੈਗੇ ਤੇ ਇੱਥੇ ਜਿਹੜੇ ਸਾਡੇ ਪਲਾਟਾਂ ਚ ਇੰਹੀਂ ਤੇ ਖੁਦ ਗੱਡੀਆਂ ਦੇ ਗਾੜੀ ਵੀ ਖਲੋਗੇ ਹੈਗੇ ਐਂ ਆਖਿਆ ਵੀ ਸਾਡੇ ਹਾਲਾਤ ਵੇਖੋ ਵੀ ਉਹਨਾਂ ਨੇ ਪੁਲਿਸ ਵਾਲਿਆਂ ਨੇ ਸਾਨੂੰ ਧੱਕੇ ਮਾਰ ਮਾਰ ਜਨਾਨੀਆਂ ਹੱਡੀਆਂ ਨੂੰ ਪਰੇ ਕਰਤਾ ਵਗਾ ਤੇ ਇੱਧਰ ਜਿਹੜੇ ਹਾਲਾਤ ਉਹ ਵੇਖਣ ਨਹੀਂ ਆਏ ਉਧਰ ਪਿੰਡ ਦੇ ਉੱਚੇ ਉੱਚੇ ਥਾਂ ਹੀ ਚਲ ਗਏ ਸਿੱਖ ਜਿਹੜੀਆਂ ਕਮਿਊਟੀਆਂ ਲੱਗੀਆਂ ਵੱਖ-ਵੱਖ ਜਥੇਬੰਦੀ ਲੱਗਿਆ ਨਾ ਰਵੀਰ ਲੱਗੇ ਜਥੇਬੰਦੀ ਲੱਗੇ ਉਹਨਾਂ ਵੱਲੋਂ ਤੇ ਜਿਹੜੀਆਂ ਇਹ ਹਰ ਪ੍ਰਭਾਵ ਇਲਾਕੇ ਦੇ ਵਿੱਚ ਕੋਈ ਮਸ਼ਕਲ ਆਉਣ ਨਹੀਂ ਦਿੱਤੀਆਂ ਕਿ ਪਰ ਇੱਥੇ ਉਹ ਸਿੱਖ ਭਰਾਵਾਂ ਦਾ ਬਹੁਤ ਅਸੀਂ ਮਤਲਬ ਵੀ ਇੰਨਾ ਜ਼ਿਆਦਾ ਲੋਕਾਂ ਨੂੰ ਮਤਲਬ ਵੀ ਰੋਟੀ ਪਾਣੀ ਪਹੁੰਚਾਉਣ ਦੇ ਵਿੱਚ ਮਦਦ ਕੀਤੀ ਆ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਹੈਗਾ ਉਹਨਾਂ ਨੇ ਕਿਸੇ ਪੱਖੋਂ ਜਿਹੜੀ ਕਮੀ ਨਹੀਂ ਰਹਿਣ ਦਿੱਤੀ ਹੈਗੀ ਮਤਲਬ ਕਿੰਨੇ ਦਿਨਾਂ ਬਾਅਦ ਜਿਹੜਾ ਮਤਲਬ ਪਾਣੀ ਦਾ ਜਿਹੜਾ ਲੈਵਲ ਹੈ ਇੱਥੇ ਤੱਕ ਆਪਣੀ ਸਥਿਤੀ ਜਾ ਕੇ ਤਾਂ ਕਿੰਨੇ ਦਿਨ ਹੋਰ ਪੂਰੇ ਜਿਹੜੇ ਲੱਗਦੇ ਨੇ ਇਹ ਦਿਨ ਕੇ ਵੀ 15 20 ਦਿਨ ਕੋ ਟੋਟ ਘਟ ਜਿਹੜੇ ਆ ਸਾਨੂੰ ਸਮਾਨ ਇਧਰ ਉਧਰ ਮਾੜਾ ਮੋੜਾ ਜਲੀੜੇ ਤੋ ਗਏ ਸੁੱਕੇ ਜਿਹੜੇ ਖਰਾਬ ਹੋ ਗਏ ਉਹ ਤੇ ਬਚਨੇ ਨਹੀਂ ਆ ਜਿਹੜੀਆਂ ਰਜਾਈਆਂ ਲੋਕਾਂ ਦੀਆਂ ਉਹ ਤੇ ਬਹੁਤ ਹੀ ਜ਼ਿਆਦਾ ਨਾਸ਼ ਹੋਇਆ ਜਿਹੜੀਆਂ ਲੰਬਾਰੀਆਂ ਘਰਾਂ ਚ ਬੈਡ ਆ ਉਹ ਤੇ ਸਾਰੇ ਪਾੜ ਪੈ ਗਏ ਜਿਹੜੇ ਪਾਣੀ ਨਾਲ ਟੁੱਟ ਗਏ ਨੇ ਲੋਕਾਂ ਦੇ ਇੰਨੇ ਜਿਹੜੇ ਬੁਰੇ ਹਾਲਾਤ ਹੋ ਗਏ ਨੇ ਸੋ ਇਹ ਸਨ ਪਿੰਡ ਪਖੋਗੇ ਡੇਰਾ ਬਾਬਾ ਨਾਨਕ ਜਿੱਥੇ ਵੀ ਸਭ ਤੋਂ ਵੱਧ ਜਿਹੜਾ ਟਾਲੀ ਸਭ ਪਿੰਡ ਪਖੋਗੇ ਜਿੱਥੇ ਵੀ ਸਭ ਤੋਂ ਵੱਧ ਪਿੰਡ ਹੜਪਰਭਾਉਤ ਜਿਹੜਾ ਹੋਇਆ ਸੀ ਇਸ ਪਿੰਡ ਦੇ ਵਿੱਚ ਕਾਫੀ 10 ਦੇ 15 ਤੋਂ 20 ਫੁੱਟ ਤੱਕ ਜਿਹੜਾ ਪਾਣੀ ਦਾ ਲੈਵਲ ਰਿਹਾ ਸੀ ਸੋ ਮੈਂ ਤੁਹਾਡਾ ਆਪਣਾ ਪੱਤਰਗੱਲ ਆਪਣੀ ਸੇਕ